ਚੱਲ ਲਾਭ ਨੂੰ ਬਚਾਤਾ ਜੀ ਤੁਸੀਂ।
ਲਿਆਓ ਲਿਆਓ।
ਸੈਕਸ਼ਨ ਦੇ ਬੁੱਕਸ ਨੇ, ਕੰਪੀਟੀਸ਼ਨ ਹੈਗੀਆਂ, ਨਾਨ ਫਿਕਸ਼ਨ ਹੈਗੀਆਂ ਨੇ, ਐਨ ਸੀ ਆਰ ਟੀ ਦੀ ਬੁੱਕਸ ਹੈਗੀਆਂ ਨੇ ਸਰ।
ਹੂੰ ਹੂੰ
ਉਸ ਸਾਈਡ ਤੇ ਸਰ ਕੰਪੀਟੀਸ਼ਨ ਦੀਆਂ ਬੁੱਕਸ ਹੈਗੀਆਂ ਨੇ।
ਤੇ ਇਹ ਸਿਲੇਬਸ ਪੜ੍ਹਨ?
ਨਹੀਂ ਸਰ, ਸਿਲੇਬਸ ਨਹੀਂ, ਇੱਕ ਐਮ ਐਲ ਏ ਸਾਹਿਬ ਦੀ ਬੁੱਕ ਹੀ ਪੜ੍ਹਦੇ ਨੇ ਬੱਚੇ।
ਅੱਛਾ, ਕਿਹੜਾ ਸਕੂਲ ਹੈ ਬੇਟਾ?
Government girls senior secondary school Shaina.
ਅੱਛਾ, ਤੇ ਫਿਰ ਇੱਥੇ ਆ ਕੇ ਤੁਸੀਂ ਸਿਲੇਬਸ ਦੀਆਂ ਕਿਤਾਬਾਂ ਵੀ ਪੜ੍ਹ ਸਕਦੇ ਹੋ।
ਹਾਂਜੀ।
ਕਈ ਵਾਰੀ ਘਰੇ ਮਾਹੌਲ ਨਹੀਂ ਬਣਦਾ ਨਾ,
ਹਾਂਜੀ, ਸਿਟਿੰਗ ਬਹੁਤ ਵਧੀਆ ਮਿਲ ਜਾਂਦੀ ਹੈ।
ਇੱਥੇ ਸਿਟਿੰਗ ਹੋ ਜਾਂਦੀ ਹੈ।
ਹਾਂਜੀ।
Very good, all the best.
Thank you sir.
ਅੱਛਾ, ਕਿਹੜੀ ਕਲਾਸ ਹੈ ਆਪਣੀ? ਟੈਂਥ ਹੋ ਗਈ। ਚਲੋ, ਇੱਥੇ ਥੋੜਾ ਮਾਹੌਲ ਬਣ ਜਾਇਆ ਕਰੂਗਾ ਲਾਇਬ੍ਰੇਰੀ 'ਚ ਨਾ। ਪ੍ਰੋਪਰ ਬਾਥਰੂਮ ਵਗੈਰਾ, ਬਾਥਰੂਮ ਵਗੈਰਾ?
ਹਾਂਜੀ ਸਰ, ਇਸ ਸਾਈਡ ਤੇ ਵਾਸ਼ਰੂਮ ਗਰਲਸ ਦਾ, ਬॉयਜ਼ ਦਾ ਔਰ ਇੱਕ ਪੈਂਟਰੀ ਹੈ।
Okay okay, very good, all the best ਬੱਚੇ।
ਬਰਨਾਲੇ ਵੀ ਅਸੀਂ ਨੌ ਬਣਾਈਆਂ ਨੇ।
ਹਾਂ, ਬਰਨਾਲੇ ਵਾਲੀਆਂ ਦਾ ਤੁਹਾਡਾ ਬਹੁਤ ਬੇਟਾ ਪੜ੍ਹਨਾ ਫਿਰ ਵੱਡੇ ਅਫਸਰ ਬਣਨਾ। ਕੀ ਬਣਨਾ ਵੱਡੇ?
I S I S.
I S ਬਣਨਾ। Very good, I S, I S sitting ਨਾ ਬਣ ਸਕਦੇ ਐਜ ਲਾਇਬ੍ਰੇਰੀ ਹੋ, ਕੰਪੀਟੀਸ਼ਨ ਦੀਆਂ ਬੁੱਕਸ ਪੜ੍ਹ ਕੇ।
ਹਾਂਜੀ। ਅਸੀਂ ਤਾਂ ਜੀ ਬਹੁਤ ਧੰਨਵਾਦੀ ਹਾਂ ਤੁਹਾਡੇ ਕਿ ਤੁਸੀਂ ਇਹ ਉਪਰਾਲਾ ਕੀਤਾ ਅਤੇ ਸਾਨੂੰ ਤਾਂ ਜੀ ਬਹੁਤ ਆਸਾਨੀ ਹੋਈ ਹੈ ਕਿ ਹੁਣ ਸਾਰੀਆਂ ਤਰੀ
ਕਈ ਵਾਰੀ ਘਰੇ ਤਾਂ ਮਾਹੌਲ ਨਹੀਂ ਬਣਦਾ ਨਾ ਪੜ੍ਹਨ ਦਾ।
ਜੀ ਨਹੀਂ ਮਿਲ ਪਾਉਂਦਾ, ਕਈ ਵਾਰ ਜੀ ਰੌਲਾ ਪੈਂਦਾ, ਨਾਲੇ ਜੀ ਕਈ ਵਾਰ ਘਰੇ ਕਲੇਸ਼ ਵਗੈਰਾ ਚੱਲਦਾ ਤਾਂ ਬੱਚਾ ਸ਼ਾਂਤੀ ਨਾਲ ਪੜ੍ਹ ਸਕਦਾ।
ਹੂੰ ਇੱਥੇ ਆ ਕੇ ਪੜ੍ਹ ਸਕਦਾ।
ਹਾਂਜੀ।
ਚਲੋ, good luck, all the best.
Photo ਕਰਨੀ ਬਸ।
ਹਾਂਜੀ,
ਆ ਜਾਓ ਤੁਸੀਂ, ਆ ਜਾਓ।
ਆਲ the best. ਹੁਣ ਆਪਾਂ ਵਰਚੁਅਲ ਕਰਨਾ ਹੈ ਨਾ।
ਠੀਕ, ਇੱਕ ਮਿੰਟ ਆ ਗਏ, ਮੈਂ ਮੈਂ ਤੁਹਾਡੇ ਕੋਲ ਆਇਆ, ਤੁਹਾਡੇ ਕੋਲ ਆਇਆ।
ਹੋਰ ਜੀ ਮਾਨ ਸਾਹਿਬ, ਹੋਰ ਮਾਰਾ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ। ਆਰਾਮ ਨਾਲ, ਆਰਾਮ ਆਰਾਮ, ਤੁਹਾਡੇ ਕਰਕੇ ਆਇਆ।
ਐਮਐਲਏ ਸਾਹਿਬ ਦੇ ਪਾਓ ਭਾਈ ਛੱਡ।
ਹਾਂਜੀ,
ਹੋਰ ਜੀ ਮਾਨ ਸਾਹਿਬ, ਇੱਕ ਸਟੱਡੀ ਬਾਰੇ ਦੱਸੋ ਜੀ, ਇੱਥੇ ਬੱਚਿਆਂ ਦੀ ਕੁੜੀਆਂ ਦਾ ਸਟੇਡੀਅਮ ਬਣਾਵਾਂਗੇ ਜੀ। ਸਾਰਾ ਕੁਝ ਫਾਰਮੈਲਟੀਆਂ ਹੋਈਆਂ ਨੇ ਪੂਰੀਆਂ ਜੀ ਇੱਥੇ ਦੀਆਂ।
ਅੱਛਾ, ਠੀਕ ਹੈ।
ਹਾਂਜੀ, ਤਿੰਨ ਕਿੱਲੇ ਪੰਚਾਇਤ ਦੇ ਦਾਨ ਦਿੱਤੀ ਜੀ। ਹਾਂ, ਸਕੂਲ ਦੇ ਨੌ ਤੇ ਕਰਤੇ ਜੀ। ਹਾਂ ਹਾਂਜੀ ਹਾਂ ਜੀ, ਲੜਕਿਆਂ ਦੇ ਜੀ ਤਿੰਨ ਤਿੰਨ ਸਕੂਲ ਲੱਗਦੇ ਜੀ ਲੜਕੀਆਂ ਦੇ।
ਅੱਛਾ, ਸਟੇਡੀਅਮ ਵਾਸਤੇ ਨਾ? ਅੱਛਾ, thank you, ਧੰਨਵਾਦ।
ਠੀਕ ਹੈ ਜੀ, ਜੀ ਆਇਆਂ ਨੂੰ ਤੁਹਾਨੂੰ ਜੀ।
ਰੱਖ ਲਓ ਜੀ, ਬਹੁਤ ਮਿਹਰਬਾਨੀ।
ਹਾਂਜੀ, ਲਾਭ ਜੀ ਤੁਹਾਨੂੰ ਵੀ ਜੀ।
ਦੇਖੋ, ਆਰਾਮ ਨਾਲ, ਆਰਾਮ ਆਰਾਮ ਨਾਲ।
ਇੱਕ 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 ਮਿੰਟ ਜੀ,
ਕਰ ਲਓ, ਕਰ ਲਓ, ਕਰ ਲਓ, ਕਰ ਲਓ।
ਇੱਕ ਮਿੰਟ ਜੀ, ਇੱਕ ਮਿੰਟ ਸਰ ਤੋਂ ਦੱਸਾਂ। ਮਾਨ ਸਾਹਿਬ, ਇਹ ਕਹਿੰਦੇ ਇਹ ਕਹਿੰਦੇ ਕਹਿੰਦੇ ਮੈਂ ਕਿਹਾ ਸਾਡੇ ਇਹਦੀ ਲੀਡਰ ਨੇ, ਸਾਡੇ ਪੁਰਾਣੇ ਬੰਦੇ ਨੇ, ਐ ਨਹੀਂ ਹੁੰਦਾ।
ਨਹੀਂ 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 ਨਹੀਂ,
ਹਾਂਜੀ
ਦੇਖੋ, ਪੂਰੇ ਪੰਜਾਬ ਦੇ ਵਿੱਚ ਲਗਭਗ ਹਰ ਹਲਕੇ 'ਚ
ਹਾਂਜੀ, ਹੋ ਗਿਆ, ਹੋ ਗਿਆ, ਆਜੋ ਆਜੋ ਆਜੋ।
ਲਗਭਗ ਹਰ ਹਲਕੇ ਦੇ ਵਿੱਚ ਬਹੁਤ ਸ਼ਾਨਦਾਰ ਲਾਇਬ੍ਰੇਰੀਆਂ ਜਿਹੜੀਆਂ ਉਹ ਖੋਲ ਰਹੇ ਹਾਂ, ਜਿਹਦੇ ਚ ਬਰਨਾਲੇ ਦੇ ਵਿੱਚ ਨੌ ਲਾਇਬ੍ਰੇਰੀਆਂ ਨੇ ਤੇ ਅੱਜ ਸਹਿਣੇ ਆ ਤੇ ਨਾਲ ਨਾਲ ਅੱਜ ਵਰਚੁਅਲ ਮਹਿਲ ਕਲਾਂ ਦੀਆਂ ਚਾਰ ਨੇ ਤੇ ਨਾਲ ਨਾਲ ਜਿਹੜਾ ਆਪਣਾ ਭਦੌੜ ਹਲਕਾ ਉਹਦੀਆਂ ਚਾਰ ਨੇ ਤੇ ਸਿਲੇਬਸ ਦੀਆਂ ਕਿਤਾਬਾਂ ਵੀ ਇੱਥੇ ਅਵੇਲੇਬਲ ਹੋਣਗੀਆਂ। ਬੱਚੇ ਆਪਣੀਆਂ ਕਿਤਾਬਾਂ ਘਰੋਂ ਲਿਆ ਲਿਆ ਕੇ ਇੱਥੇ ਪੜ੍ਹ ਸਕਦੇ ਆ ਤੇ ਨਾਲ ਪੂਰੀ ਦੁਨੀਆ ਦੀਆਂ ਜਿਹੜੀਆਂ ਕੰਪੀਟੀਸ਼ਨ ਦੀਆਂ ਕਿਤਾਬਾਂ ਨੇ ਜਾਂ ਨੌਲੇਜ ਦੀਆਂ ਕਿਤਾਬਾਂ ਨੇ, ਕਿਉਂਕਿ ਘਰੇ ਕਈ ਵਾਰੀ ਮਾਹੌਲ ਨਹੀਂ ਬਣਦਾ ਪੜ੍ਹਨ ਦਾ, ਰੌਲਾ ਪੈਂਦਾ ਰਹਿੰਦਾ ਜਾਂ ਕੋਈ, ਤਾਂ ਬੱਚੇ ਇੱਥੇ ਆ ਕੇ ਆਪਣੀ ਪੜ੍ਹਾਈ ਕਰ ਸਕਦੇ। ਔਰ
ਸਰ, ਸਿੱਖਿਆ ਕ੍ਰਾਂਤੀ ਵੀ ਵਧੀਆ ਉਪਰਾਲਾ ਕੀਤਾ ਜਾ ਰਿਹਾ, ਇਹਦਾ ਲਾਹਾ ਮਿਲੇਗਾ ਬੱਚਿਆਂ ਨੂੰ?
ਬਿਲਕੁਲ ਮਿਲੂਗਾ ਜੀ। ਦੇਖੋ, ਜੇ ਮਾਹੌਲ ਮਿਲ ਜੇ ਬੱਚੇ ਨੂੰ ਤਾਂ। ਹੁਣ ਬੱਚਿਆਂ ਨੂੰ ਪੁੱਛਿਆ, ਕੋਈ ਆਈਏਐਸ ਬਣਨ ਨੂੰ ਕਹਿੰਦਾ, ਕੋਈ ਆਈਪੀਐਸ ਬਣਨ ਨੂੰ ਕਹਿੰਦਾ, ਹੈ ਨਾ, ਕੋਈ ਇੰਜੀਨੀਅਰ ਬਣਨ ਨੂੰ ਕਹਿੰਦਾ। ਸੋ ਸੁਪਨੇ ਵੱਡੇ ਰੱਖਣੇ ਚਾਹੀਦੇ ਆ ਤੇ ਮੈਨੂੰ ਉਮੀਦ ਹੈ ਕਿ ਇਹ ਸਾਡੇ ਇਸ ਹਲਕੇ ਨੂੰ ਆਪਾਂ ਪਛੜਿਆ ਹੋਇਆ ਕਹਿੰਦੇ ਸੀ ਵਿੱਦਿਅਕ ਪੱਖੋਂ, ਤੇ ਮੈਨੂੰ ਉਮੀਦ ਹੈ ਹੁਣ ਇਹ ਇਲਾਕਾ ਜਿਹੜਾ
ਗਗਨ
ਸਰ
ਨੰਬਰ ਵਨ।
ਗਗਨ ਅਨਮੋਲ।
ਸਰ ਬਹੁਤ ਉਮੀਦ ਹੈ ਲੋਕਾਂ ਨੂੰ ਇਸ ਹਲਕੇ ਦੀ ਭਦੌੜ ਕਿ ਆਉਣ ਵਾਲੀ ਬਹੁਤ ਚੀਜ਼ਾਂ ਡਿਮਾਂਡਾਂ ਨੇ, ਚਾਹੇ ਵੱਡੇ ਕਾਲਜ ਆ ਆਈ- ਅਹ ਕੁੜੀਆਂ ਦੇ ਇੰਜੀਨੀਅਰਿੰਗ ਕਾਲਜ, ਪਰ ਕਿ ਉਹ ਚੀਜ਼ਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਕਿ ਹੋਊਗੀ ਪੂਰੀ।
ਹਾਂਜੀ ਹਾਂਜੀ, ਕਾਲਜਾਂ ਦੀ ਵੀ, ਪਲੱਸ ਸੰਗਰੂਰ ਮੈਡੀਕਲ ਕਾਲਜ ਤੇ ਇਸ ਤੋਂ ਇਲਾਵਾ ਜਿਹੜਾ ਖੇਤਾਂ ਨੂੰ ਪਾਣੀ ਜਿਹੜਾ ਮਿਲਿਆ, ਬਿਜਲੀ, ਤੇ ਹੁਣ ਦਸ ਲੱਖ ਰੁਪਏ ਦਾ ਹਰੇਕ ਪਰਿਵਾਰ ਨੂੰ ਸਿਹਤ ਬੀਮਾ ਬਿਨਾਂ ਕਿਸੇ ਫਾਰਮ ਤੋਂ, ਬਿਨਾਂ ਕਿਸੇ।
ਸਰ, ਅੱਜ ਸ਼ਹਿਣੇ ਦੇ ਵਿੱਚ ਆਏ, ਸ਼ਹਿਣੇ ਨੂੰ ਕੀ ਸੁਝਾਅ ਦੇ ਕੇ ਜਾ ਰਹੇ ਹੋ?
ਦੇਖੋ ਸਹਿਣਾ
ਸਰ, ਸੰਸਦ ਮੈਂਬਰ ਵੇਲੇ ਤੁਸੀਂ ਕਾਫੀ ਗ੍ਰਾਂਟਾਂ ਪਹਿਲ ਦੇ ਆਧਾਰ ਤੇ ਦਿੱਤੀਆਂ ਸੀ ਤੇ ਹੁਣ ਅੱਜ CM ਦੇ ਤੌਰ ਤੇ ਤੁਸੀਂ।
ਤੇ ਹੁਣ ਸੰਸਦ ਮੈਂਬਰ ਸਾਹਿਬ ਸਾਡੇ ਕੋਲ ਆ ਖੜੇ ਨੇ, ਸੰਸਦ ਮੈਂਬਰ ਸਾਹਿਬ ਆ ਖੜੇ ਨੇ।
ਪੰਜ ਕਰੋੜ ਪੰਜ ਕਰੋੜ ਦੀ ਮੰਗ ਕੀਤੀ ਹੈ ਪੰਚਾਇਤ ਨੇ, ਸ਼ਹਿਣਾ ਪੰਚਾਇਤ ਨੇ ਸਰ, ਵਿਕਾਸ ਕਾਰਜ
ਸਰ, ਇੱਥੇ ਨਗਰ ਪੰਚਾਇਤ ਦਾ ਵੀ ਮੁੱਦਾ ਕਾਫੀ ਗਰਮਾਇਆ ਹੋਇਆ ਰਿਹਾ ਹੈਗਾ।
ਹਾਂਜੀ, ਇਹ ਬਹੁਤ ਸੋਹਣਾ ਪੰਚਾਇਤ ਘਰ ਹੈ ਇੱਥੇ, ਪਰ ਮੈਨੂੰ ਯਾਦ ਹੈ ਇਸ ਗੱਲ ਦਾ ਕਿ ਇਹ ਬੜਾ ਸ਼ਾਨਦਾਰ ਆ, ਨਾਲ ਹੀ ਪੰਚਾਇਤ ਘਰ ਹੈ, ਉਹ ਬੋਰਡ ਦੇ ਥੱਲੇ ਆਉਂਦੇ ਰਹੇ ਆ।
ਨਗਰ ਪੰਚਾਇਤ ਸੰਬੰਧੀ ਫਾਈਲ ਵੀ।
ਇਹ ਸਰ, ਭਦੌੜ ਸਿਵਲ ਹਸਪਤਾਲ ਦੇ ਵਿੱਚ ਡਿਜੀਟਲ ਐਕਸਰੇ ਮਸ਼ੀਨ ਦੀ ਲੰਮੇ ਚਿਰ ਤੋਂ ਮੰਗ ਆ ਗਈ ਜੀ, ਉਹ ਪੂਰੀ ਨਹੀਂ ਹੋ ਰਹੀ ਜੀ, ਕਾਫੀ ਉਹਨੂੰ ਟਾਈਮ ਹੋ ਗਿਆ ਜੀ।
ਸੋ ਹੂੰ ਬਿਲਕੁਲ, ਅਸੀਂ ਦੇਖੋ ਸਾਡੇ ਤਿੰਨੋਂ ਐਮਐਲਏ ਖੜੇ ਨੇ ਇਸ ਇਲਾਕੇ ਦੇ, ਐਮਪੀ ਸਾਹਿਬ ਖੜੇ ਨੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੁਹੱਲਾ ਆਮ ਆਦਮੀ ਕਲੀਨਿਕ ਤਾਂ ਹੈਗਾ ਹੈਂ, ਵੱਡੇ ਹਸਪਤਾਲ ਵੀ ਜਿਹੜੇ ਨੇ ਉਹ ਵੀ ਲੋਕਾਂ ਨੂੰ ਅਸੀਂ ਦੇਵਾਂਗੇ, ਤਾਂ ਕਿ ਕਿਉਂਕਿ ਪਹਿਲਾਂ ਆਪਣੇ ਇਲਾਕੇ ਨੂੰ ਇਲਾਜ ਵਾਸਤੇ ਜਾਂ ਤਾਂ ਡੀਐਮਸੀ ਲੁਧਿਆਣਾ ਜਾਂ ਪਟਿਆਲੇ ਜਾਣਾ ਪੈਂਦਾ ਸੀ, ਕਈ ਵਾਰੀ ਟਾਈਮ ਬਹੁਤ ਕਰੂਸ਼ਲ ਹੁੰਦਾ ਉਸ ਵੇਲੇ।
ਜੀ ਜੀ ਹੈ।
ਸਰ ਜੀ, ਬਲਾਕ ਸੰਮਤੀ ਚੋਣ ਕਦੋਂ ਹੋਊ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ?
ਸੋ ਆਉਣ ਵਾਲੇ ਦਿਨਾਂ 'ਚ ਅਨਾਉਂਸਮੈਂਟ ਹੋ ਜੂਗੀ ਜ਼ਿਲ੍ਹਾ ਭਗਤ।
ਸਰ, ਜਿਹੜੇ ਹਰਮੰਦਰ ਦਰਬਾਰ ਸਾਹਿਬ ਨੂੰ ਧਮਕੀਆਂ ਨੂੰ ਲੈ ਕੇ ਕਿਸ ਤਰ੍ਹਾਂ?
ਅਸੀਂ ਉਹਨਾਂ ਨੂੰ ਟਰੇਸ ਕਰ ਲਿਆ, ਜਿਹੜਾ ਉਹਨਾਂ ਦਾ ਨੰਬਰ ਹੈ, ਜਿਹੜਾ ਜਿੱਥੋਂ ਈਮੇਲ ਆਈ ਹੈ, ਬੜੀ ਜਲਦੀ ਜਿਹੜਾ ਉਹਨਾਂ ਨੂੰ ਜਿਹੜਾ ਫੜ ਕੇ ਲਿਆਵਾਂਗੇ। ਤੇ ਇਸ ਤਰ੍ਹਾਂ ਦੀ ਹਿੰਮਤ ਮਤਲਬ ਜਿਹਦੀ ਜਿਹਨੇ ਵੀ ਕੀਤੀ ਹੈ ਉਹਨੂੰ ਮਿਸਾਲੀ ਸਜ਼ਾਵਾਂ ਮਿਲਣਗੀਆਂ। ਵੈਸੇ ਵੀ ਅਸੀਂ ਵਿਧਾਨ ਸਭਾ ਦੇ ਵਿੱਚ ਬੇਅਦਬੀਆਂ ਹਰ ਧਰਮ ਦੇ ਗ੍ਰੰਥ ਦੀਆਂ, ਜੇ ਕੋਈ ਬੇਅਦਬੀ ਕਰਨ ਦੀ ਕੋਸ਼ਿਸ਼ ਕਰੂਗਾ, ਸਖਤ ਸਜ਼ਾਵਾਂ ਰੱਖੀਆਂ ਨੇ। ਉਹਦੇ ਵਿੱਚ ਗੁਰੂ ਘਰ ਜਾਂ ਉਹਦੇ ਚ ਕੋਈ ਵੀ ਧਾਰਮਿਕ ਬਿਲਡਿੰਗ ਵੀ ਉਹਦੇ ਵਿੱਚ ਇਨਕਲੂਡਡ ਹੈ। ਸੋ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਸਾਡੇ ਅੱਜ ਤਾਂ ਦਰਬਾਰ ਸਾਹਿਬ ਜਾਂਦੇ ਹਾਂ ਆਪਣੀ ਪਰਿਵਾਰ ਦੀ ਸੁਰੱਖਿਆ ਮੰਗਣ, ਤੇ ਇਹ ਕਿਵੇਂ ਹੋ ਸਕਦਾ ਕਿ ਦਰਬਾਰ ਸਾਹਿਬ ਨੂੰ ਕੋਈ